ਸਪੋਰਟਸ ਦੀ ਭਰਤੀ ਨਾਲ ਕਨੈਕਟਡ ਹੈ ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ ਉਹ ਕਾਫੀ ਅਰਸੇ ਤੋਂ ਠੋਕਰਾਂ ਖਾ ਰਹੇ ਨੇ ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ ਲੇਕਿਨ ਕੋਈ ਸੁਣਵਾਈ ਨਹੀਂ ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ ਜਦ ਸਾਡੀਆਂ ਬੱਚੀਆਂ ਨੇ ਬੱਚੇ ਨੇ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ ਦਿਖਾਇਓ ਬਟੇ ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ ਪੰਜਾਬ ਦੇ ਵਾਸਤੇ ਲੇਕਿਨ ਪਿਛਲੇ ਸਾਲ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ ਉਹ ਬੰਦ ਪਈ ਜਾਂ वैसे इस गल दा मैं स्पोर्ट्स नु प्रमोट करण दा सेरा जेड़ा वा ओ सरदार माल सिंह भुलर जेड़े ਸਾਡੀ ਡੀਜੀਪੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ذریعے اور ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਹੈਗਾ ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਰਹੀ ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲਸ ਆਪ ਵੀ ਦੱਸਣਗੇ ਪਿਛਲੇ 2016 ਤੋਂ ਲੈ ਕੇ ਅੱਜ ਤੱਕ ਆਲਮੋਸਟ 10 ਸਾਲ ਹੋ ਚਲੇ ਨੇ ਸਪੋਰਟਸ ਕੋਟੇ ਦੀ 3% ਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਨੇ 3 ਕੇ 4 3 ਲੰਘੀਆਂ 3 ਲੰਘੀਆਂ ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ ਉਹਨਾਂ ਵਿੱਚ ਵੀ ਕਿਤੇ ਹੀ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਦਿੱਤਾ ਗਿਆ ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ ਚਾਹੇ ਉਹ ਕਬੱਡੀ ਦੀ ਲਾਲੋ ਚਾਹੇ ਫੁੱਟਬਾਲ ਦੀ ਲਾਲੋ ਚਾਹੇ ਹੈਂਡਬਾਲ ਦੀ ਲਾਲੋ ਚਾਹੇ ਕਿਸੇ ਹੋਰ ਸਪੋਰਟ ਸੀ ਉਹ ਹੌਲੀ ਹੌਲੀ ਸਪੋਰਟਸ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ ਉਹ ਫਿਜ਼ਲ ਆਊਟ ਹੁੰਦੇ ਗਏ ਔਰ ਜਦਾਂ ਕਹਿੰਦੇ ਕਿ ਰਿਟਾਇਰ ਹੁੰਦੇ ਗਏ ਜਾਂ ਸੀਨੀਅਰ ਹੋ ਗਏ ਖੇਡਣ ਜੋਗੇ ਨਹੀਂ ਰਹੇ ਉਹਨਾਂ ਨੂੰ ਦੁਬਾਰਾ ਦੁਬਾਰਾ ਸਦਕੇ ਸਿਰਫ ਨਫਰੀ ਪੂਰੇ ਕਰਨ ਵਾਸਤੇ ਇਤਨਾ ਜ਼ਿਆਦਾ ਜਦ ਕਿ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨਹੀਂ ਔਰ ਦੋ ਤਿੰਨ ਇਸ਼ੂਜ਼ ਇਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ ਮੇਰੇ ਕੋਲ ਇੱਥੇ ਬੈਠਾ ਆ ਵਾਲਾ ਬੱਚਾ ਇਹਦੇ ਨਾਲ ਨੋਟ ਕਰਿਓ ਇਹ ਬੇਸਿਕਲੀ ਪੈਰਾ অলਪੀਮਪਿਕਸ ਵਿੱਚ ਇਹਨੇ 골ਡ ਮੈਡਲ ਹਾਸਿਲ ਕੀਤਾ ਪੈਰਾ অলਪੀਮਪਿਕਸ ਸਪੈਸ਼ਲ ਪੈਰਾ অলਪੀਮਪਿਕਸ ਹੈਂਡੀਕੈਪਟਾ ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ ਲੇਕਿਨ ਇਹਨੂੰ 2023 ਦੇ ਵਿੱਚ ਇਹ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ 75 ਲੱਖ ਰੁਪਏ ਐਲਾਨ ਵੀ ਕੀਤਾ ਹੋਇਆ ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ ਕਿ 75 ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦੇਾਂਗੇ 75 ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਰਿਆ ਉਹਨੂੰ ਪੈਂਚਰਾਂ ਨੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ ਉਹ ਸਾਰੇ ਬਠਲ ਬੁੱਠਲ ਜਾਣਦਾ ਪਰ ਇਹਦੀ ਤਰਾਸਤੀ ਇਹ ਆ ਕਿ ਪੈਰਾ 올림픽 ਸਪੈਸ਼ਲ ਪੈਰਾ 올림픽 ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ ਬੇਟੇ ਤੁਹਾਡਾ ਨਾਮ ਕੀ ਹੈ ਪਰਨੀਤ ਕੌਰ ਪਰਨੀਤ ਕੌਰ ਸਿਮਿਲਰਲੀ ਇਹਨੇ ਆਪਣੇ ਅ ਮਾਰਸ਼ਲ ਆਰਟਸ ਵਿੱਚ ਕਿੱਡੀ hockey ਖੇੜਿਆ ਮਾਰਸ਼ਲ ਆਰਟਸ ਇਸਨੇ ਮਾਰਸ਼ਲ ਆਰਟਸ ਵਿੱਚ ਜਿਹੜਾ ਹੈ ਇਹ 골ਡ ਮੈਡਲ ਹਾਸਲ ਕੀਤਾ ਹੈ ਨੈਸ਼ਨਲ ਲੈਵਲ ਤੇ ਬੇਟੇ ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ 골ਡ ਮੈਡਲ ਕਿੰਨੀ ਔਖੀ ਮਤਲਬ ਐਸੀ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਪੁਵੇਖੇ ਨਹੀਂ ਛੱਡਿਆ ਸਰਕਾਰ ਨੇ ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ ਹਰਮਨ ਕਿੱਥੇ ਬੇਟੇ ਆ ਹਰਮਨ ਹੈ ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਲੇਕਿਨ ਇਸ ਨੌਜਵਾਨ ਨੂੰ ਅੱਜ ਦੀ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ ਇੱਕ ਪਾਸੇ ਆਪਾਂ ਕਹਿੰਨੇ ਕਿ ਕੀ ਖੇਡਾਂ ਵਤਨ ਦੀਆਂ ਕੀ ਕਹਿੰਦੇ ਕਿ ਨਾ ਖੇਡ ਵਤਨ ਪੰਜਾਬ ਖੇਡਾਂ ਵਤਨ ਪੰਜਾਬ ਦੀਆਂ ਦੈਟ ਮੀਨਸ ਦੈਟ 올 ਦਿਸ ਪ੍ਰੋਗਰਾਮ ਇਜ਼ ਜਸਟ ਔਨ ਪੇਪਰ ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ ਬਣਾਓ ਜੀ ਸਰ ਕਿ ਬਹੁਤ ਚੰਗੀ ਗੱਲ ਹੈ ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਆ ਦੈਨ ਵਾਟ ਇਜ਼ ਦਾ ਪੁਆਇੰਟ ਆਫ you know spending so much of your lifetime for sports there is no point i think and the learning jehde vikshit bulk ne chahe north america la lo chahe australia new zealand la lo chahe european countries la lo even jehde kuch apne neede tere de mulk ne kinni sports nu tarjeeh dinde ne kinna sports nu oh uh, jehde khiladiyan ne ohna nu kinna apne sir te bithaunde ne aur ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ ਬਟ ਸਪੋਰਟਸ ਨੂੰ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰੋਮੋਟ ਕਰਦੇ ਹੋ ਕਿਤੇ ਉੱਤੇ ਲੈ ਕੇ ਜਾਂਦੇ ਹੋ ਉਹਦੇ ਵਿੱਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ ਜਿਹਦੇ ਨਾਲ ਕੀ ਹੁੰਦਾ ਕਿ ਜਨਰਲ ਹੈਲਥ ਆਫ ਦਾ ਨੇਸ਼ਨ ਔਰ ਦਾ ਹੈਲਥ ਆਫ ਦਾ ਸਟੇਟ ਸਟਾਰਟਸ ਟੂ ਇੰਪਰੂਵ ਲੇਕਿਨ ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇੜੀ ਲਾ ਰਹੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ ਅਗਲੇ ਕਹਿਣਗੇ ਛੱਡੋ ਪਰੇ ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ ਇਹ ਫਰਕ ਹੈਗਾ ਵਾ ਬਿਟਵੀਨ ਦ ਗੁੱਡ ਕੰਟਰੀਜ਼ ਆਫ ਦਿਸ ਵਰਲਡ অর ਈਵਨ ਗੁੱਡ ਸਟੇਟਸ ਆਫ ਇੰਡੀਆ ਜਿਹਦੇ ਵਿੱਚ ਸਪੋਰਟਸ ਨੂੰ ਪ੍ਰੋਮੋਟ ਕਰਦੇ ਹੋਣਗੇ ਸ਼ਾਇਦ ਨਾਲ ਦਾ ਸਾਡਾ ਗਵੰਡੀ ਸੂਬਾ ਹਰਿਆਣਾ ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ ਸੋ ਮੈਂ ਇਹ ਮੰਗਿਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ ਸਪੋਰਟਸ ਸਹਿਕਾ ਪਤਾ ਨਹੀਂ ਕਿਹੜੇ ਮਿਨਿਸਟਰ ਦੇ ਕੋਲ ਬਦਲਦੇ ਰਹਿੰਦੇ ਨੇ ਹਨਾ ਕੋਲ ਆ ਭਗਵੰਤ ਮਾਨ ਦੇ ਕੋਲ ਹੀ ਆ ਸਪੋਰਟਸ ਸਹਿਕਾ ਮਾਵੇਂ ਮੀਤ ਹੇਰ ਤੋਂ ਸ਼ਿਕਾਇਤ ਕੋਲਿਆ ਸੁਣੋ ਤੇ ਸਪੋਰਟਸ ਦੇ ਸਿਕੱਤਰ ਜਿਹੜੇ ਨੇ ਆਈਐਸ ਆਫਸਰ ਦੇਖੋ ਤੁਹਾਨੂੰ ਕਿੱਡਾ ਪਰਮਾਤਮਾ ਨੇ ਲੱਖਾਂ ਰੁਪਏ ਤੁਹਾਡੇ ਤੇ ਸਰਕਾਰਾਂ ਖਰਚ ਕਰੀਆਂ ਆਲੀਸ਼ਾਨ ਕੂਟੀਆਂ ਗੱਡੀਆਂ ਚ ਦਫਤਰਾਜ ਬੈਠਦੇ ਹੋ ਤੁਸੀਂ ਇਹਨਾਂ ਦੇ ਨਿਗਾ ਮਾਰ ਲਓ ਇਹਦੇ ਚਿਹਰੇ ਵੱਲ ਦੇਖ ਲਓ ਜਿੰਮੇਂਟ ਵਾਸਤੇ ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ ਸਟੇਟ ਵਾਸਤੇ ਕੀਤਾ ਇਹਨਾਂ ਦੀ ਸਪੋਰਟਸ ਦੇ ਮਤਲਕ ਇਹਨਾਂ ਦੀ ਸੁਣਵਾਈ ਕਰੋ ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦ ਅਨਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆ ਆਦਮੀ ਦਾ ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਿਹਨੂੰ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲੋ ਸਾਡਾ 3% ਕੋਟਾ ਬਹਾਲ ਕਰ ਦਿਓ ਤਾਂ ਕਿ ਨੌਜਵਾਨਾਂ ਵਿੱਚ ਕੋਈ ਰੌਸ਼ਨੀ ਦੀ ਕਿਰਨ ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ ਮੈਂ ਬੇਨਤੀ ਕਰੂੰਗਾ ਆਪਣੇ ਪ੍ਰਨੀਤ ਕੌਰ ਨੂੰ ਦੀ ਗੱਲ ਸੁਣੋ ਤੇ ਇੱਕ ਉਦੋਂ ਤਾਂ ਹਰਜੀਤ ਨੂੰ ਤਾਂ ਸ਼ਾਇਦ ਬਹੁਤਾ ਬੋਲਣੀ ਹੁੰਦਾ ਪਰਨੀਤ ਤੁਸੀਂ ਦੱਸੋ ਬ੍ਰੀਫਲੀ ਆ ਪੜ੍ਹੋ ਮਾਈਕ ਬੋਲੋ ਅੱਗੇ ਆ ਜਾ ਆ ਮਾਈਕ ਵੀ ਆ ਯੂਜ਼ ਕਰਦਾ ਸਾਰੇ ਚਲੋ ਜੀ ਬੋਲ ਦ ਸੰਗਣਾ ਨੇਗਾ ਜੋ ਤੇਰਾ ਦਿਲ ਕਰਦਾ ਬੋਲ ਸਸ਼ਿਕਾ ਸਰ ਮੇਰਾ ਨਾਮ ਕਰਨੀਕ ਕੌਰ ਹੈਗਾ ਮੈਂ ਮਿਕਸ ਮਾਰਚ ਲੱਡ ਦੀ ਪਲੇਅਰ ਹੈਗੀ ਹਾਂ ਪਹਿਲਾਂ ਮੈਂ ਉਸ ਤੋਂ ਪਹਿਲਾਂ ਫੈਂਸਿੰਗ ਦੀ ਪਲੇਅਰ ਸੀ ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕਵਿਪਮੈਂਟ ਸੀ ਇੰਨੇ ਜਿਆਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਉੱਚ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨੇ ਉਹਨਾਂ ਵਿੱਚ ਖੇਡੂਗੀ ਮੇਰੀ 2004 ਤੋਂ ਬਚਪਨ ਦੇ ਵਿੱਚ ਹਾਂ ਤੇ ਦੋ ਮੈਂ ਉਸ ਟਾਈਮ ਤੇ ਮੇਰੇ ਫਾਦਰ ਸਾਹਿਬ ਨੂੰ ਕਿਹਾ ਸੀਗਾ ਕਿ ਮੈਨੂੰ papa ਬਹੁਤ ਸਮਾਂ ਦੋ ਮੇਰੇ ਪਿਤਾ ਨੂੰ ਕਿਹਾ ਸੀਗਾ ਕਿ ਮੈਨੂੰ ਬਹੁਤ ਸਮਾਂ ਦੌਰ ਜਿਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਲੈ ਕੇ ਇੱਕ ਦਿਨ ਪੰਜਾਬ ਦਾ ਨਾਮ ਰੌਸ਼ਿਤ ਕਰੂੰਗੀ ਮੈਂ ਇੰਡੀਆ ਦੇ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਮੇਰੇ ਨਜ਼ਰ ਆ ਗਿਆ ਕਿਉਂਕਿ ਉਹ ਪ੍ਰੇਸ਼ਾ ਖਤਮ ਹੋਈਆਂ ਉਹ ਸਭ ਟਿੱਟਾ ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਕਿੰਨਾ ਤਗੜਾ ਸੁਪਨਾ ਸੀਗਾ ਮੈਂ ਇੱਕ ਟਾਈਮ ਤੇ ਅੰਕੇ ਪੰਜਾਬ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਸੀ ਅੱਜ ਮੇਰੇ ਕੋਲ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਸਟੇਟ ਦੀ ਜਾਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੁੰਦੇ ਮੇਰੇ ਕੋਲ ਸਾਹਿਬ ਨੇ ਬਹੁਤ ਸਾਥ ਦਿੱਤਾ ਹੈਗਾ ਮੇਰਾ ਪਰ بار-बार ਉਹਨਾਂ ਨੇ ਇੱਕੋ ਚੀਜ਼ ਪੁੱਛੀ ਪਨੀਰ ਵੇਡ ਨਾ ਖਰਾਬ ਕਰੀ ਹਨਾ ਇੱਕ ਵਾਰੀ ਸਾਨੂੰ ਦੱਸ ਦੇ ਕਿ ਨਹੀਂ ਪੂਜਾ ਨਹੀਂ ਸਕਦੀ ਹੈਗੀ ਤੇ ਉੱਥੇ ਮੈਂ ਕੀ ਕਰਾਂ ਮੇਰੇ ਦੇਹ ਤੇ ਕੀ ਬੀਤਰੀ ਹੋਗੀ ਮੈਂ ਪਰ ਬਾਰ-ਬਾਰ ਪੰਜਾਬ ਸਰਕਾਰ ਕੋਈ ਹੋ ਬੇਨਤੀ ਕਰਦੇ ਰਹੀ ਅਸੀਂ ਸਾਰੇ ਖਿਡਾਰੀਆਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ ਜਾਂ ਨੇ ਸਾਹਮਣੇ ਇੱਕ ਵਾਰੀ ਦੱਸ ਦੇ ਕਿ ਅਸੀਂ ਕੁਝ ਨਹੀਂ ਕਰ ਸਕਦੇ ਸਿਰਫ ਗਰਾਊਂਡਾਂ ਬੰਡੀਆਂ ਹੈਗੀਆਂ ਪਰ ਜਿਹੜਾ ਖਿਡਾਰੀ ਦਾ ਕੋਈ ਇੱਕ ਹੈਗਾ ਉਹ ਇੰਨਾ ਵਧੀਆ ਨਹੀਂ ਹੈਗਾ ਸਾਨੂੰ ਪਤਾ ਹੈਗਾ ਸੀ ਕਿ ਇੰਨਾ ਚ ਕਿਸ ਤਰ੍ਹਾਂ ਸਫਰ ਕਰਦੇ ਹੋਏ ਜਾਂਦੇ ਆ ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਤਾਂ ਅਸੀਂ ਆਪੇ ਹੀ ਹੈਂਡਲ ਕਰਦੇ ਆ ਸਾਨੂੰ ਕੋਈ ਮੈਡੀਕਲ ਫੈਸਿਲਿਟੀਆਂ ਜਾਂ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ ਹੈਗਾ ਕਦੀ ਕਿਤੇ ਠੇਕੇ ਖਾ ਗਏ ਅਸੀਂ ਜਾਂਨੇ ਕਦੀ ਕਿਤੇ ਠੇਕੇ ਖਾ ਕੇ ਜਾਂਦੇ ਹੁਣ ਕੀ ਕੰਮ ਕਰ ਰਹੇ ਹੋ ਹੁਣ ਤੁਸੀਂ ਕੀ ਕਰਦੇ ਹੋ ਸਰ ਮੇਰਾ ਇੱਕ ਟੀ ਸਟਾਲ ਹੈਗਾ ਵਾ ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਅਡਤੀ ਸੀ ਮੈਂ ਮਿਲ ਸੀਗਾ ਕਿ ਉਦੋਂ ਮੇਰਾ ਅੰਮ੍ਰਿਤਸਰ ਦਾ ਟੀ ਸਟਾਲ ਕਿੱਥੇ ਆ ਅੰਮ੍ਰਿਤਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ ਪੇਰੈਂਟਸ ਕੀ ਕਰਦੇ ਤੁਹਾਡੇ ਉਹ ਵੀ ਦੱਸੋ ਸਰ ਮੇਰੇ ਆ ਮੇਰੇ ਖਾਦਰ ਸਾਹਿਬ ਜਿਹੇ ਹੈਗੇ ਆ ਉਹ ਟਰੈਕਟਰ ਮੈਕੈ닉 ਹੈਗੇ ਆ ਮਦਰ ਮੇਰੇ ਹਾਊਸ ਵਾਈਫ ਹੈਗੀ ਆ ਤੇ ਸਾਰੇ ਮੇਰੇ ਬੈਂਟਾ ਆਪਣੇ ਆਪਣੇ ਸਟੱਡਲ ਚ ਲੱਗੇ ਹੈਗੇ ਆ ਕਿੰਨੇ ਲੋਕ ਹਮੇਸ਼ਾ ਕਹਿੰਦੇ ਕਿ ਜੇ ਤੈਨੂੰ ਚਾਨਣ ਵੀ ਦੇ ਲੱਗਣਾ ਹੁੰਦਾ ਤੇ ਫੇਰ ਕਦਾਂ ਮੇਕਅਪ ਦਾ ਪਰ ਜਿਹੜੀ ਰਗਾਂ ਜਾਂਦੇ ਇੱਕ ਖੂਨ ਉਹ ਜਲ ਮੈਜੁੱਤਾ ਵਾ ਕੇ ਸਪੋਰਟ ਉਹ ਮੇਰੇ ਕੋਲ ਛੁੱਟਦੀ ਨਹੀਂ ਆ ਅੱਜ ਵੀ ਮੈਂ ਉਹਰੇ ਨਾਲ ਨਹੀਂ ਨੂੰ ਵੀ ਦਰਦਾ ਹੈਗਾ ਕਿ ਮੇਰਾ ਕੁਝ ਪਾ ਨਹੀਂ ਸਕਦਾ ਪਰ ਫਿਰ ਵੀ ਮੈਂ ਇਸ ਜਗ੍ਹਾ ਤੇ ਆ ਕੇ ਉਹਨਾਂ ਸਭ ਆਪਣੇ ਬੈਂਟਾ ਨਾਲ ਖੜੀ ਹਾਂ ਕਿ ਮੇਰਾ ਕੋਈ ਮੇਰਾ ਕੋਈ ਨਾ ਬੜੇ ਇਨਾਂ ਦਾ ਵਾਸਤੇ ਬੜਾ ਸਰ ਮੈਂ ਲਗਾਤਾਰ ਪ੍ਰੈਕਟਿਸ ਕਰਦੀ ਗਈਆਂ ਪਰ ਮਤਲਬ ਮੈਂ ਓਵਰਏਜ ਹੋ ਗਈ ਨਾ ਦੱਸੋ ਓਵਰਏਜ ਹੋ ਗਈ ਉਹ ਤਾਂ ਕਹਿੰਦੇ ਇਹਨਾਂ ਨੂੰ ਦੇ ਦਿਓ ਬਾਕੀਆਂ ਦਾ ਕੁਝ ਬਣ ਜੇ ਵਿਚਾਰਿਆਂ ਦਾ ਬੱਸ ਕੋਈ ਨਾ ਕੋਈ ਅਲੱਗ ਆ ਹਰਮਨ ਇੱਕ ਤੂੰ ਵੀ ਗੱਲ ਕਰ ਲੈ ਆਪਣੀ 2 ਮਿੰਟ ਹਲੇ ਬੋਲ ਹਲੇ ਫੜਾ ਵੀ ਮਾਈਕ ਪਾਸੀ ਗੱਲ ਜੀ ਮਾਈਕ ਲਾ ਕੇ ਕਰਦਾ ਹਾਂ ਮੈਂ ਐਡ ਹੋ ਜਾਣਾ ਕਨੈਕਸ਼ਨ ਕਰਨਾ ਜੀ ਨੈਸ਼ਨ ਹੋ ਰਿਹਾ ਹੈ

ਮੁਣ ਜੇ ਮੰਨ ਲਓ ਸਰਕਾਰ ਓਰ ਕਰਤਾ ਕਿ ਇਹ ਕਹਿੰਦੇ ਓਵਰਏਜ ਹੋ ਗਈ ਤੁਸੀਂ 10 ਸਾਲ ਹੋਈਏ ਖੈਸਾਬਾਂ ਦੀ ਕਿ ਇਸ ਕਰਕੇ ਮੈਂ ਸਰਕਾਰ ਨੂੰ ਹੀ ਵੇਚੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਮਤਲਬ ਜੋ ਪ੍ਰੋਵਾਈਡ ਕਰੋਗੇ ਸਪੋਰਟਸਮੈਨ 39 ਸਾਨੂੰ ਦੇਖੇ ਸਾਡੇ ਜੂਨੀਅਰ ਟੀਮ ਬਣਾਵਾਂਗੇ ਹਾਂ ਜਿਹੜਾਉਂਡ ਬਣਾਏ ਜਾਣੇ ਨੇ ਜਿਹੜਾਉਂਡ ਨਾਲ ਰਿਕਰਮੈਂਟ ਹੋਣਾ ਪੈਦਾ ਵੀ ਤਾਂ ਇਹ ਸੱਚੀ ਦੇਖਦਾ ਹੁੰਨਾ ਜੇ ਕੋਈ ਵੀ ਖਿਡਾਰੀ ਅੱਜ ਤੱਕ ਕੋਈ ਮਾਰ ਨਹੀਂ ਹੈ ਜੀ ਬੱਚਿਆਂ ਨੂੰ ਪਾਈ ਭੇਜਦਾ ਕਿ ਜੇ ਉਹਨਾਂ ਦਾ ਕੋਈ ਸਾਡਾ ਰੈਕਟਰ ਜੇ ਹਮ ਸਿਖੜੇ ਕਿ ਉਹਦੇ ਕੋਲ ਸਾਰੀ ਬੀੜਾ ਉਂਜੀਆ ਪੈਨਸਰ ਹੁੰਦਾ ਕਿਹੜਾ ਮਾਮੂ ਕੋਈ ਵੀ ਮਾਮੂ ਜਿਹੇ ਸੱਜਾ ਆਪਣੇ ਬੱਚ ਨੂੰ ਕਿਲੀ ਮਾ ਤੁਕ ਗੇਂ ਕਰਦਾ ਬੱਚੇ ਕੋਲ ਸਭ ਤੋਂ ਮਤੋਂ ਬਾਅਦ ਦੋ ਕੱਟੇ ਹੁੰਦੇ ਜਿਉਂ ਗੇਂ ਕਰ ਲੈਂਦਾ ਜਾਂ ਉਸਨੂੰ ਕਰਦਾ ਪਰ ਹੁਣ ਗਰਾਉਂਡ ਲੈਵਲ ਤੇ ਅਸੀਂ ਜਦੋਂ ਗਰਾਉਂਡ 'ਚ ਜਾਂਦੇ ਹਾਂ ਕੋਈ ਵੀ ਬੱਚਾ ਗਰਾਉਂਡ 'ਚ ਦੌੜਦਾ ਪਹਿਲਾਂ ਉਨੀ ਰੋੜ ਤੇ ਕਿਰੇ ਜਿਸ ਨਾਲ ਗਰਾਉਂਡ 'ਚ ਤੇ ਹੁਣ ਬੱਚੇ ਕੋਲ ਪੇਸੇ ਦੀ ਮਰਤੋਂ ਕੋਈ ਨਹੀਂ ਪੇਸੇ ਦੀ ਰੀਅਕਸ਼ਨ ਕਰਦੀ ਜਿਵੇਂ ਉਹ ਟੱਕੇ ਕਰਾ ਉਹ ਵਿੱਚ ਹੀ ਤੁਕੇ ਕਰਦਾ ਦੇ ਜਦੋਂ ਮਨ ਨੂੰ ਨੋਸਾ ਹੋ ਗਏ ਨੇ ਕੋਈ ਸਪੋਰਟ ਦੀ ਭਰਤੀ ਨਹੀਂ ਆਈ ਬੰਦਾ ਡਿਪਰੈਸ਼ਨ ਚ ਜਾਂਦਾ ਫਿਰ ਗਰਪਸ ਟੈਕਮਾਂ ਦੀ ਜਦੋਂ ਬੰਦਾ ਨਸ਼ਿਆਂ ਵਾਲਾ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ ਜਦੋਂ ਕੋਈ ਉਹਨੂੰ ਰਾਹਿੰ ਮਿਲ ਰਹਿਣ ਕਿਸੇ ਡਿਗਰੀ ਦੀ ਜਾਂ ਆਮ ਕਿ ਰਾਸ ਤੁਸੀਂ ਸਪੋਰਟ ਡਿਵੈਲਪਮੈਂਟ ਦੇ ਐਚਆਰ ਹੈ ਜਿਹੜੇ ਬੰਦੇ ਨੇ ਪ੍ਰੋਫੈਸ਼ਨਲ ਸਪੋਰਟ ਦਾ ਪਰੋਫੈਸ਼ਨਲ ਹੈ ਜਦੋਂ ਮਨ ਨੂੰ ਇਹ ਵਰਨਾ ਪਾਸ ਕੀ ਆਵਾ ਕਿ ਕਿੱਧਰ ਜਾਣਾ ਮੈਂ ਮੈਂ ਕਿਸੇ ਪਾਸੇ ਜਾਇੰਟ ਸੁਣ ਲਈ ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਕਿ ਜੇ ਤੁਸੀਂ ਸਪੋਰਟ ਸਪੋਰਟ ਦੇ ਨਾਮ ਤੇ ਤੁਸੀਂ ਕੀ ਇਹ ਤਰਿਕੇ ਜਿ ਸਪੋਰਟ ਨੂੰ ਉੱਚਾ ਰੱਖ ਰਹੇ ਆ ਪਰ ਜੋ ਵੀ ਪ੍ਰੋਵਾਈਡ ਕਰਨਾ ਸਕਦਾ ਹੋ। ਥੈਂਕ ਯੂ। ਤੁਸੀਂ ਹੁਣ ਲੈ ਭਾਗ ਸਾਰੀ ਇਹਨਾਂ ਦਾ ਦੁੱਖ ਦਰਦ ਸਮਝ ਲਿਆ। ਮੈਂ মিডিਆ ਨੂੰ ਵੀ ਅਪੀਲ ਕਰੂੰਗਾ। ਔਰ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਨਾਲ ਸੁਣ ਰਹੇ ਨੇ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਪਚਾਓ ਸਾਡੀ ਆਵਾਜ਼, ਇਹਨਾਂ ਦੀ ਆਵਾਜ਼ ਪਚਾਓ ਸਰਕਾਰ ਦੇ ਕォਟਰਜ਼ ਤੱਕ ਔਰ ਮੇਰੀ ਫਿਰ ਅਪੀਲ ਹੈ ਪੰਜਾਬ ਗਵਰਨਮੈਂਟ ਨੂੰ ਕਿ ਕਾਈਂਡਲੀ ਪਲੀਜ਼ ਸਪੋਰਟਸ ਪਾਲਿਸੀ ਨੂੰ ਅੱਛੇ ਤਰੀਕੇ ਨਾਲ ਅਪਡੇਟ ਕਰਕੇ ਜਿਹੜਾ 3% ਦੀ ਸਪੋਰਟਸ ਕੋਟਾ 2016 ਦਾ ਬੰਦ ਹੋਇਆ ਉਸ ਨੂੰ ਬਹਾਲ ਕਰਕੇ ਨਾ ਸਿਰਫ ਪੁਲਿਸ ਭਰਤੀ ਵਿੱਚ ਬਲਕਿ ਪੰਜਾਬ ਦੇ ਸਾਰੇ ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ ਇਹਨਾਂ ਨੂੰ ਮੌਕਾ ਦਿਓ ਇਹਨਾਂ ਨੂੰ ਦੇਖ ਕੇ ਹੋਰ ਆਪਣੇ ਜਿਹੜੇ ਹਜ਼ਾਰਾਂ ਲੱਖਾਂ ਸਪੋਰਟਸਮੈਨ ਬੱਚੇ ਨੇ ਜਿਹੜੇ ਉਹ ਸਪੋਰਟਸ ਨੂੰ ਆਕਰਸ਼ਿਤ ਹੋਣ ਤੇ ਸਪੋਰਟਸ ਪੰਜਾਬ ਦੇ ਵਿੱਚ ਵਧੇ ਤੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਟਣ ਦਾ ਤਰੀਕਾ ਸਪੋਰਟਸ ਆ ਬਹੁਤ ਵੱਡਾ ਰੋਲ ਆਈ ਐਮ ਮਾਈਸੈਲਫ ਅ ਸਪੋਰਟਸਮੈਨ ਸਾਰੀ ਜ਼ਿੰਦਗੀ ਮੈਂ ਕੁਝ ਨਾ ਕੁਝ ਵੈਦਰ ਇਟ ਇਜ਼ ਬੈਡਮਿੰਟਨ ਵੈਦਰ ਇਟ ਇਜ਼ ਫੁੱਟਬਾਲ ਜੇ ਹੋਰ ਕੁਝ ਨਹੀਂ ਤਾਂ ਮੈਂ ਕਮ ਸੇ ਕਮ ਜਿਹੜੇ ਐਥਲੈਟਿਕਸ ਦਾ ਕੰਮ ਆ ਰਨਿੰਗ ਜੋਗਿੰਗ ਵਾਕਿੰਗ ਪੁਸ਼ਅਪਸ ਸਕਵਾਟਸ ਵੇਟ ਟ੍ਰੇਨਿੰਗ ਅੱਜ ਵੀ ਮੈਂ ਕਰਨਾ ਚਾਹੁੰਦਾ ਹਾਂ ਔਰ ਮੈਨੂੰ ਬੜਾ ਜੋ ਸਕੂਨ ਤੁਹਾਨੂੰ ਸਪੋਰਟਸ ਐਕਸਰਸਾਈਜ਼ ਤੋਂ ਬਾਅਦ ਮਿਲਦਾ ਉਹ ਸ਼ਾਇਦ ਕਿਸੇ ਵੀ ਹੋਰ ਤਰ੍ਹਾਂ ਦਾ ਨਸ਼ਾ ਕਰਨ ਤੋਂ ਬਾਅਦ ਨਹੀਂ ਮਿਲਦਾ ਸੋ ਪੰਜਾਬ ਸਰਕਾਰ ਤੋਂ ਮੈਂ ਉਮੀਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸ਼ੁਕਰੀਆ ਬੇਟੇ